ਮਹਾਤਮਾ ਗਾਂਧੀ ਨੇ ਜਿਸ ਭਾਰਤ ਦਾ ਸੁਪਨਾ ਦੇਖਿਆ ਸੀ,
ਮਹਾਤਮਾ ਗਾਂਧੀ ਨੇ ਜਿਸ ਭਾਰਤ ਦਾ ਸੁਪਨਾ ਦੇਖਿਆ ਸੀ,
ਉਸ ਵਿੱਚ ਸਿਰਫ ਰਾਜਨੀਤਿਕ ਆਜ਼ਾਦੀ ਹੀ ਨਹੀਂ,
ਉਸ ਵਿੱਚ ਸਿਰਫ ਰਾਜਨੀਤਿਕ ਆਜ਼ਾਦੀ ਹੀ ਨਹੀਂ,
ਬਲਕਿ ਇੱਕ ਸਾਫ਼ ਸੁਥਰੇ ਅਤੇ ਵਿਕਸਤ ਦੇਸ਼ ਦੀ ਕਲਪਨਾ ਸੀ।
ਬਲਕਿ ਸਾਫ਼ ਸੁਥਰੇ ਅਤੇ ਵਿਕਸਤ ਦੇਸ਼ ਦੀ ਕਲਪਨਾ ਸੀ।
ਮਹਾਤਮਾ ਗਾਂਧੀ ਨੇ ਗੁਲਾਮੀ ਦੀ ਜੰਜੀਰਾਂ ਨੂੰ ਤੋੜ ਕੇ
ਮਹਾਤਮਾ ਗਾਂਧੀ ਨੇ ਗੁਲਾਮੀ ਦੀ ਜੰਜੀਰਾਂ ਨੂੰ ਤੋੜ ਕੇ
ਭਾਰਤ ਮਾਤਾ ਨੂੰ ਆਜ਼ਾਦ ਕਰਵਾਇਆ।
ਭਾਰਤ ਮਾਤਾ ਨੂੰ ਆਜ਼ਾਦ ਕਰਵਾਇਆ।
ਹੁਣ ਸਾਡਾ ਫਰਜ਼ ਹੈ ਕਿ ਗੰਦਗੀ ਨੂੰ ਦੂਰ ਕਰਕੇ ਭਾਰਤ ਮਾਤਾ ਦੀ ਸੇਵਾ ਕਰੀਏ।
ਹੁਣ ਸਾਡਾ ਫਰਜ਼ ਹੈ ਕਿ ਗੰਦਗੀ ਨੂੰ ਦੂਰ ਕਰਕੇ ਭਾਰਤ ਮਾਤਾ ਦੀ ਸੇਵਾ ਕਰੀਏ।
ਮੈਂ ਸਹੁੰ ਲੈਂਦਾ ਹਾਂ ਕਿ ਮੈਂ ਖੁਦ ਸਫਾਈ ਪ੍ਰਤੀ ਵਚਨਬੱਧ ਰਹਾਂਗਾ
ਮੈਂ ਸਹੁੰ ਲੈਂਦਾ ਹਾਂ ਮੈਂ ਖੁਦ ਸਫਾਈ ਪ੍ਰਤੀ ਵਚਨਬੱਧ ਰਹਾਂਗਾ
ਅਤੇ ਇਸ ਲਈ ਸਮਾਂ ਦਿਆਂਗਾ।
ਅਤੇ ਇਸ ਲਈ ਸਮਾਂ ਦਿਆਂਗਾ।
ਮੈਂ ਹਰ ਸਾਲ ਸੌ ਘੰਟੇ,
ਮੈਂ ਹਰ ਸਾਲ ਸੌ ਘੰਟੇ,
ਜਿਵੇਂ ਕਿ ਹਫ਼ਤੇ ਦੇ ਦੋ ਘੰਟੇ,
ਜਿਵੇਂ ਕਿ ਹਫ਼ਤੇ ਦੇ ਦੋ ਘੰਟੇ,
ਸਫਾਈ ਲਈ ਸਵੈ ਇੱਛਾ ਨਾਲ ਕੰਮ ਕਰਾਂਗਾ।
ਸਫਾਈ ਲਈ ਸਵੈ ਇੱਛਾ ਨਾਲ ਕੰਮ ਕਰਾਂਗਾ।
ਮੈਂ ਨਾ ਆਪ ਗੰਦ ਪਾਵਾਂਗਾ
ਨਾ ਆਪ ਗੰਦ ਪਾਵਾਂਗਾ
ਤੇ ਨਾ ਹੀ ਕਿਸੇ ਹੋਰ ਨੂੰ ਪਾਉਣ ਦੇਵਾਂਗਾ। ਸਭ ਤੋਂ ਪਹਿਲਾਂ ਮੈਂ ਸਫਾਈ ਦੀ
ਸਭ ਤੋਂ ਪਹਿਲਾਂ ਮੈਂ ਸਫਾਈ ਦੀ
ਇਹ ਮੁਹਿੰਮ ਆਪਣੇ ਆਪ ਤੋਂ,
ਇਹ ਮੁਹਿੰਮ ਆਪਣੇ ਆਪ ਤੋਂ, ਆਪਣੇ ਪਰਿਵਾਰ ਤੋਂ, ਆਪਣੇ ਇਲਾਕੇ ਤੋਂ,
ਆਪਣੇ ਪਰਿਵਾਰ ਤੋਂ, ਆਪਣੇ ਇਲਾਕੇ ਤੋਂ, ਆਪਣੇ ਪਿੰਡ ਅਤੇ ਆਪਣੇ ਕੰਮ ਦੇ ਸਥਾਨ ਤੋਂ
ਆਪਣੇ ਪਿੰਡ ਅਤੇ ਆਪਣੇ ਕੰਮ ਦੇ ਸਥਾਨ ਤੋਂ ਸ਼ੁਰੂ ਕਰਾਂਗਾ।
ਸ਼ੁਰੂ ਕਰਾਂਗਾ। ਮੈਂ ਇਹ ਮੰਨਦਾ ਹਾਂ ਕਿ
ਮੈਂ ਇਹ ਮੰਨਦਾ ਹਾਂ ਕਿ
ਦੁਨੀਆ ਦੇ ਜਿਹੜੇ ਦੇਸ਼ ਸਾਫ਼ ਸੁਥਰੇ ਹਨ,
ਦੁਨੀਆ ਦੇ ਜਿਹੜੇ ਦੇਸ਼ ਸਾਫ਼ ਸੁਥਰੇ ਹਨ,
ਉਹ ਇਸ ਲਈ ਇਸ ਉਹ ਇਸ ਲਈ ਹਨ ਕਿਉਂਕਿ
ਇਸ ਲਈ ਹਨ ਕਿਉਂਕਿ
ਉਹਨਾਂ ਦੇ ਨਾਗਰਿਕ ਨਾ ਗੰਦ ਪਾਉਂਦੇ ਹਨ
ਉਹਨਾਂ ਦੇ ਨਾਗਰਿਕ ਨਾ ਗੰਦ ਪਾਉਂਦੇ ਹਨ ਤੇ ਨਾ ਪਾਉਣ ਦਿੰਦੇ ਹਨ।
ਅਤੇ ਨਾ ਪਾਉਣ ਦਿੰਦੇ ਹਨ। ਮੈਂ ਪਿੰਡ-ਪਿੰਡ ਅਤੇ ਗਲੀ-ਗਲੀ ਸਵੱਛ ਭਾਰਤ ਮਿਸ਼ਨ ਦਾ ਸੁਨੇਹਾ ਦੇਵਾਂਗਾ।
ਮੈਂ ਪਿੰਡ-ਪਿੰਡ ਅਤੇ ਗਲੀ-ਗਲੀ ਸਵੱਛ ਭਾਰਤ ਮਿਸ਼ਨ ਦਾ ਸੁਨੇਹਾ ਦੇਵਾਂਗਾ।
ਮੈਂ ਅੱਜ ਜੋ ਸਹੁੰ ਲੈ ਰਿਹਾ ਹਾਂ,
ਮੈਂ ਅੱਜ ਜੋ ਸਹੁੰ ਲੈ ਰਿਹਾ ਹਾਂ,
ਮੈਂ ਸੌ ਹੋਰ ਲੋਕਾਂ ਨੂੰ
ਮੈਂ ਸੌ ਹੋਰ ਲੋਕਾਂ ਨੂੰ
ਇਹ ਸਹੁੰ ਲੈਣ ਲਈ ਪ੍ਰੇਰਿਤ ਕਰਾਂਗਾ
ਇਹ ਸਹੁੰ ਲੈਣ ਲਈ ਪ੍ਰੇਰਿਤ ਕਰਾਂਗਾ
ਅਤੇ ਉਹਨਾਂ ਨੂੰ ਵੀ ਮੇਰੀ ਤਰ੍ਹਾਂ
ਅਤੇ ਉਹਨਾਂ ਨੂੰ ਵੀ ਮੇਰੀ ਤਰ੍ਹਾਂ
ਸਫਾਈ ਲਈ ਸੌ ਘੰਟੇ ਦੇਣ ਲਈ
ਸਫਾਈ ਲਈ ਸੌ ਘੰਟੇ ਦੇਣ ਲਈ ਉਤਸ਼ਾਹਿਤ ਕਰਾਂਗਾ।
ਉਤਸ਼ਾਹਿਤ ਕਰਾਂਗਾ। ਮੈਨੂੰ ਯਕੀਨ ਹੈ ਕਿ ਸਫਾਈ
ਮੈਨੂੰ ਯਕੀਨ ਹੈ ਕਿ ਸਫਾਈ
ਸਫਾਈ ਵੱਲ ਜੋ ਕਿਹਾ ਗਿਆ ਹੈ,
ਸਫਾਈ ਵੱਲ ਜੋ ਕਿਹਾ ਗਿਆ ਹੈ,
ਮੇਰਾ ਹਰ ਕਦਮ ਮੇਰੇ ਭਾਰਤ ਦੇਸ਼ ਨੂੰ
ਮੇਰਾ ਹਰ ਕਦਮ ਮੇਰੇ ਭਾਰਤ ਦੇਸ਼ ਨੂੰ
ਸਾਫ਼ ਸੁਥਰਾ ਬਣਾਉਣ ਵਿੱਚ ਸਹਾਇਕ ਹੋਵੇਗਾ।
ਸਾਫ਼ ਸੁਥਰਾ ਬਣਾਉਣ ਵਿੱਚ ਸਹਾਇਕ ਹੋਵੇਗਾ।
ਧੰਨਵਾਦ।